ਚਾਹ ਬਣਾ ਰੱਖੀ ਹੈ ਬੇਬੇ, ਚਾਹ ਲਿਆਵਾਂ ਤੈਨੂੰ?
ਹਾਂਜੀ।
ਹਾਂ। ਹੁਣ ਕਿਹੜਾ ਚਾਹ ਫੜਾਇਆ ਮੈਂ ਬੇਬੇ ਨੂੰ, ਮੇਰੇ ਜਵਾਕਾਂ ਦੀ ਰੋਟੀ ਵੀ ਬਣਾਉਣੀ ਹੈ, ਇਹਨਾਂ ਨੇ ਕਾਲਜ ਜਾਣਾ ਹੈ। ਲੈ ਬੇਬੇ ਚਾਹ। ਹੁਣ ਰੋਟੀ ਬਣਾ ਲਾ, ਇਹਨਾਂ ਜਵਾਕਾਂ ਨੇ ਨਾ ਤਾਂ ਕਾਲਜ ਜਾਣਾ, ਨਾਲ ਖੇਤ ਜਾਣਗੇ। ਚੰਗਾ ਹੋਰ।
ਮੈਂ ਚੱਲੀ ਅੱਜ ਤਾਂ ਲੇਟ ਹੀ ਬਾਹਲਾ ਹੋ ਗਏ। ਮੰਮੀ, ਰੋਟੀ ਬਣ ਗਈ?
ਹਾਂ ਪੁੱਤ, ਬਣੀ ਪਈ ਹੈ ਰੋਟੀ ਤਾਂ ਪਾਪਾ।
ਹਾਂ, ਪਾ ਦੇ ਫਿਰ, ਮੈਂ ਜਾਣਾਗਾ।
ਹਾਂ, ਰੋਟੀ ਪਾ ਦਿੰਦੀ ਹਾਂ। ਲੇਟ ਨਾ ਹੋ ਜੀ।
ਹੋਰ ਬੇਬੇ, ਕਿਵੇਂ ਆ?
ਠੀਕ ਹੈ, ਕਾਲਜ ਜਾਣਾ ਪੁੱਤ?
ਹਾਂ, ਜਾਣਾ ਬੇਬੇ, ਪੇਪਰ ਚੱਲੀ ਜਾਂਦੇ ਨੇ।
ਠੀਕ ਹੈ।
ਲੈ ਪੁੱਤ, ਰੋਟੀ ਪੜ੍ਹ ਲਿਆ ਕਰ ਵਧੀਆ, ਚੰਗਾ।
ਕੋਈ ਨਾ ਬੇਬੇ।
ਹੋਰ ਜਦ ਪੜ੍ਹੇਂਗਾ ਵਧੀਆ ਤਾਂ ਸਮਾਂ ਤੈਨੂੰ ਬਾਹਰ ਭੇਜ ਦਿਆਂਗੇ। ਸਾਰਾ ਦਿਨ ਉਹ ਆਈ ਜਾਂਦੇ ਨੇ, ਕਹਿੰਦੇ ਕੰਮ ਤੇ ਜਾਵੇ, ਕੰਮ ਤੇ।
ਹਾਂ,
ਹੁਣ ਜੇ ਪੜ੍ਹਾਈ ਕਰੇਂਗਾ ਵਧੀਆ ਤੂੰ, ਫਿਰ ਦਿਲ ਲਾ ਕੇ ਪੜ੍ਹਿਆ ਕਰ, ਚੰਗਾ।
ਹੋਰ ਕੋਈ ਨਾ ਬੇਬੇ।
ਹਾਂ।
ਕਿੰਨਾ ਘਿਓ ਪਾ ਕੇ ਦੇਤਾ, ਖੇਤ ਵਾਲੇ ਮੁੰਡੇ ਸਾਰਾ ਦਿਨ ਖੱਪਦੇ ਨੇ।
ਨਹੀਂ ਬੇਬੇ, ਗ- ਉਹਨਾਂ ਨੂੰ ਵੀ ਪਾਉਣੀ ਐ।
ਮਾੜਾ ਮੋਟਾ ਤਾਂ ਪਾਇਆ ਕਰੋ ਉਹਨਾਂ ਨੂੰ।
ਪਾਉਣੀ ਹੁੰਦੀ ਆ ਉਹਨਾਂ ਨੂੰ ਵੀ, ਤੈਨੂੰ ਤੋਂ ਹੀ ਵਹਿਮ ਰਹਿੰਦਾ ਹੈ। ਉਹਨਾਂ ਨੂੰ ਪਾਉਣੀ ਆ, ਹੁਣ ਇਹ ਵੀ ਪੜ੍ਹਾਈ ਚ ਸਾਰਾ ਦਿਨ ਨਿਗਾਹ ਲਾਉਂਦਾ ਹੈ, ਕਿਹੜਾ ਫੇਰ ਵਿਹਲਾ ਹੈ।
ਦਾ ਉਹਨਾਂ ਨੂੰ ਵੀ ਪਾਇਆ ਕਰੋ ਮਾੜਾ ਮੋਟਾ।
ਜੇ ਪੜੂਗਾ ਤਾਂ ਫੇਰ ਹੀ ਬਾਹਰ ਜਾਊਗਾ ਇਹ। ਜੇ ਹੁਣ ਤਾਂ ਘਿਓ ਨਹੀਂ ਪਾਵਾਂਗੇ, ਦੁੱਧ ਨਹੀਂ ਦੇਵਾਂਗੇ, ਫੇਰ ਇਹ ਕੰਮ ਕਿੱਥੋਂ ਕਰੂਗਾ ਪੜ੍ਹਾਈ ਦਾ?
ਖਾਣੀ ਖਾਣੀ ਕੁਛ ਕਰਕੇ ਆਊਗਾ, ਖਾਣੀ ਨਾ।
ਸਭ ਕੁਝ ਕਰੂਗਾ।
ਤੇ ਖੇਤ ਵਾਲਿਆਂ ਨੂੰ ਪਾਇਆ ਕਰੋ ਬੁਰ।
ਪਾਉਣੀ ਆ ਖੇਤ ਵਾਲਿਆਂ ਨੂੰ ਵੀ, ਉਹ ਵੀ ਮੈਨੂੰ ਬਗਾਨੇ ਨੇ, ਉਹ ਵੀ ਮੇਰੇ ਪੁੱਤ ਨੇ। ਤੈਨੂੰ ਤਾਂ ਵਹਿਮ ਰਹਿੰਦਾ ਸਾਰਾ ਦਿਨ।
ਬਾਈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਯਾਰ, ਆਪਾਂ ਰੋਟੀ ਖਾਣ ਦੇ ਘਰੇ ਜਾ ਕੇ ਭੁੱਖ ਬਾਹਲੀ ਲੱਗੀ ਪਈ ਆ।
ਉਹ ਕੰਮ ਜਾਂ ਨਿਬੇੜ ਦਿੰਦੇ ਆਪਾਂ ਥੋੜਾ ਜਿਹਾ।
ਜਾਂ ਐਂ ਕਰੀਏ, ਆਪਾਂ ਛੋਟੇ ਨੂੰ ਫੋਨ ਕਰ ਲੈਣੇ, ਉਹ ਫੜਾ ਜੂ ਬਾਈ।
ਉਹ ਛੋਟਾ ਤਾਂ ਪੜਨ ਵਗ ਗਿਆ ਹੋਣਾ ਨਾ, ਤਾਂ ਤੈਨੂੰ ਪਤਾ ਹੀ ਮਾਂ ਆਉਣ ਦਿੰਦੀ ਆ ਉਹਨੂੰ। ਹੂੰ।
ਹਾਂ।
ਉਹ ਤਾਂ ਆਪਾਂ ਨੂੰ ਕਹਿ ਦਿੰਦੀ ਆ ਕਰ ਲੋ ਕੰਮ, ਇਹ ਤਾਂ ਪੜਦਾ ਹੈਗਾ। ਹੂੰ।
ਉਹ ਤਾਂ ਬਈ ਐਂ ਨਾ, ਰੋਟੀ ਖਾਦੇ ਤੋਂ ਬਿਨਾਂ ਕੰਮ ਵੀ ਨਹੀਂ ਹੁੰਦਾ ਯਾਰ, ਮਾੜੀ ਰੋਟੀ ਖਾ ਲਾਂਗੇ ਹਨਾ।
ਫਿਰ ਮਾਂ ਕਰਦੇ ਥੋੜਾ ਜਿਹਾ, ਫਿਰ ਬਾਗ ਚੱਲਦੇ ਆ, ਹੋਰ ਘਰੇ ਤੁਰ ਕੇ ਬਾਗ ਚੱਲਾਂਗੇ ਉਹ।
ਆ ਜਾ ਯਾਰ ਬਾਈ, ਯਾਰ ਬਣਾ ਯਾਰ, ਚੁਕਾ ਯਾਰ, ਤੂੰ ਦੇਖਦੇ ਆ।
ਚੱਲ ਖਾ ਆਉਂਦੇ ਆ ਭਾਈ, ਹੋਰ ਕੀ ਹੈ ਫਿਰ ਹੁਣ। ਇਹ ਤਾਂ ਊਂ ਚੱਲੀ ਜਾਊ ਕਿਉਂ ਕੰਮ ਤਾਂ ਆਪਣੇ।
ਤੂੰ ਆਪਣੇ ਕੱਚੀ ਦਾ ਬਹੁਤ ਹੋ ਗਈ ਯਾਰ ਹਨਾ।
ਹਾਂ ਹਾਂ, ਸਰ ਗਿਆ ਤਾਂ ਨਹੀਂ ਫਿਰ ਹੋਰ ਦੇ ਉਹਨਾਂ ਤੋਂ ਚੱਕ ਲਿਆਵਾਂਗੇ, ਉਹ ਮਗਰੋਂ ਵੱਢਣਗੇ ਇੱਕ ਕਿੱਲਾ ਜਿਹਾ।
ਹਾਂ ਹਾਂ।
ਹੂੰ।
ਇਹ ਇੱਥੇ ਧਰ ਲੈ, ਇੱਕ ਪਾਸੇ ਲਾ ਯਾਰ ਇੱਥੇ ਚੱਕ ਯਾਰ, ਆਪ ਰੋਟੀ ਦਾ ਦੋ ਕਰਾਂਗੇ।
ਇੱਥੇ ਧਰਦੇ ਫਿਰ।
ਚੱਲ ਆਇਆ ਪਹਿਲਾਂ ਰੋਟੀ ਖਾ ਲੈਣਾ।
ਚੱਲ ਇਹਨੂੰ ਹਾਂ ਉਧਰੋਂ ਕਰ, ਤੰਗਲੀ ਵੀ ਇੱਧਰ ਧਰ ਦੇ, ਕੋਈ ਲੈ ਵੀ ਨਾ ਜਾਵੇ। ਚੱਲ ਧਰਦੇ ਧਰਦੇ।
ਰੋਟੀ ਖਾ ਲੈਣਾ ਪਹਿਲਾਂ ਯਾਰ।
ਚੱਲ।
ਆ ਜਾ।
ਚਲੋ ਹੱਥ ਪੈਰ ਘਰੀ ਧੋ ਲਾਂਗੇ ਯਾਰ।
ਹਾਂ, ਕੋਈ ਚੱਲ ਜਾ ਤਾਂ ਆਪਣਾ ਘਰ ਹੈ।
ਹੂੰ।
ਚੱਲ ਯਾਰ, ਉਹਦੇ ਪੈਰ ਫੁੱਟ ਹੁੰਦਾ।
ਹੋਰ ਖਾ ਕੇ ਹੋਰ ਕੋਈ ਕੰਮ ਕਰਾਂਗੇ ਕੋਈ।
ਹੁਣ ਫਿਰ ਆਪਾਂ ਕੁੱਤੀ ਲਵਾਂਗੇ ਹਨਾ ਹੁਣ।
ਹਾਂ ਹਾਂ, ਐਂ ਕਰ ਲਾਂਗੇ, ਕੋਈ ਨਾ ਕੋਈ ਮਾੜਾ ਮੋਟਾ ਕਰਕੇ ਆਦਾ ਉਹ ਕਰ ਲਾਂਗੇ। ਹੂੰ।
ਚੱਲ ਪਹਿਲਾਂ ਰੋਟੀਆਂ ਖਾ।
ਕਰਨਾ ਤਾਂ ਖਾ ਕੇ ਰੋਟੀ ਵਗ ਗਿਆ, ਜਵਾਕ ਤੜਕੇ ਦੇ ਖੇਤ ਭੁੱਖਣ ਭਾਣੇ ਬੈਠੇ ਨੇ।
ਕੋਈ ਨੀ ਬੇਬੇ, ਆ ਜਾਣਗੇ। ਫਿਰ ਕੀ ਹੁੰਦਾ, ਉਹ ਤਾਂ ਕੰਮ ਕਰਦੇ ਹੋਣੇ। ਹੁਣ ਜਵਾਕ ਨੇ ਤਾਂ ਟਾਈਮ ਸਿਰ ਜਾਣਾ ਹੀ ਸੀ ਸਕੂਲ। ਤੈਨੂੰ ਤਾਂ ਬਾਹਲੀ ਅੱਚ ਵੀ ਰਹਿੰਦੀ ਆ ਉਹਨਾਂ ਦੀ।
ਤੜਕੇ ਦੇ ਕੰਮ ਕਰਦੇ ਨੇ ਜਵਾਕ ਵਿਚਾਰੇ।
ਕੰਮ ਤਾਂ ਕਰਦੇ ਫਿਰ ਉਹਨਾਂ ਦਾ ਕੰਮ ਕੋਈ ਕਰਦੇ ਹੁਣੇ, ਆ ਜਾਣਗੇ ਕੰਮ ਕਰਕੇ। ਤੂੰ ਤਾਂ ਬਾਹਲੀ ਉਹ ਕਰਨ ਲੱਗ ਜਾਂਦੀ ਆ। ਉਹ ਤਾਂ ਸਕੂਲ ਵਾਲੇ ਜਵਾਕ ਤਾਂ ਹੁਣ ਜਾਂਦੇ ਨੇ, ਆਪਦੇ ਟਾਈਮ ਤੇ ਜਾਣਾ ਹੁੰਦਾ ਇਹਨਾਂ ਨੇ। ਇਹਨਾਂ ਦਾ ਖੇਤ ਵਾਲਿਆਂ ਦਾ ਕਿਹੜੇ ਟਾਈਮ ਹੁੰਦੇ ਨੇ? ਕਹਿੰਦੇ ਉੱਥੇ ਬੈਠੇ ਹੋਣ। ਤੈਨੂੰ ਤਾਂ ਹੀ ਰਹਿੰਦਾ ਵੀ ਕਿਤੇ ਰੋਟੀ ਨਹੀਂ ਖਾਧੀ, ਆ ਕੇ ਆਪੇ ਆ ਜਾਣਗੇ। ਆ ਆਉਂਦੇ ਨੇ ਤੜਕੇ ਦੀ ਆਦੀ, ਆਏ ਨਹੀਂ ਆਏ ਨਹੀਂ ਆਉਂਦੇ, ਹੁਣ ਖਾ ਲੈਣਗੇ ਰੋਟੀ ਆ।
ਕੰਮ ਕਰਕੇ ਆਏ ਨੇ ਵਿਚਾਰੇ ਤੜਕੇ ਦੇ ਭੁੱਖੇ।
ਭੁੱਖੇ ਤਾਂ ਫਿਰ ਹੈਗੇ, ਹੁਣ ਆਪਾਂ ਕਿਹੜਾ ਇਹਨਾਂ ਨੂੰ ਆਦੇ ਸੀ ਉੱਥੇ ਬੈਠੇ ਰਹੋ।
ਚਲੋ ਰੋਟੀ ਖਾ ਲੈਨੇ ਹੁਣ।
ਆ ਗਏ ਉੱਥੇ, ਰੋਟੀ ਲਿਆਵਾਂ?
ਲਿਆਓ ਮੰਮੀ, ਹਾਂ।
ਉਸ ਤਾਂ ਬਾਈ ਲੇਟ ਹੋ ਗਏ।
ਉਹ ਐ ਸੀਗਾ ਫਿਰ ਕੰਮ ਜਾ ਕਰੀ ਜਾਂਦੇ ਸੀ, ਐਂ ਵੀ ਨਿਬੜ ਜੇ ਛੇਤੀ।
ਆ ਤੇਰੀ ਦਾਦੀ ਤਾਂ ਅਹੀਂ ਵੀ ਕੋਈ ਅੱਛੀ ਵੀ ਕਰਦੀ ਆ।
ਪੜਨ ਵਾਲੇ ਨੂੰ ਤਾਂ ਆਈ ਨਹੀਂ ਵੀ ਮੈਂ ਰੋਟੀ ਫੜਾਇਆ ਮੈਂ ਉਹਨਾਂ ਦੀ ਖੇਤ।
ਤਾਂ ਫਿਰ ਰੋਟੀ ਫੜਾਉਣ ਲੱਗ ਜਾਂਦਾ, ਲੇਟ ਹੋ ਜਾਂਦਾ।
ਉਹ ਚੱਲ ਬੇਬੇ, ਕੋਈ ਗੱਲ ਨੀ, ਕੁਛ ਨੀ ਹੁੰਦਾ।
ਚੱਲ ਕੁਛ ਨੀ ਹੁੰਦਾ ਮੰਮੀ, ਲਿਆਓ ਰੋਟੀ, ਤਾਂ ਬੋਲੀ ਜਾਂਦੀ ਰਹਿੰਦੀ ਆ ਹੁਣ।
ਸਾਰੇ ਕੰਮ ਤਾਂ ਕਰੀ ਜਾਂਦੇ ਆ।
ਉਹ ਦਾਦੀ, ਕੁਛ ਨੀ ਹੁੰਦਾ।
ਆਈ ਨਹੀਂ ਨਾਲ ਟਾਈਮ ਸਿਰ ਆ ਕੇ ਰੋਟੀ ਖਾ ਲੈ। ਰੋਟੀ ਫਿਰ ਦੇਣਾ ਕਿ ਜਿਹੜਾ ਖਾਂਦੇ ਉਹਨਾਂ ਨੇ ਕੀ ਕਰਦੇ? ਇਸੇ ਟਾਈਮ ਸੇ ਰੋਟੀ ਖਾ ਲਓ, ਤੂੰ ਨਹੀਂ ਖਾ ਲਓ।
ਮੈਂ ਇੱਧਰ ਹੋ ਜਾ ਬਈ ਯਾਰ।
ਲੈ, ਅੱਜ ਦਾਲ ਚ ਘਿਓ ਘੂ ਵੀ ਨੀ ਪਾਇਆ ਨਾ, ਦਾਲ ਹੀ ਘੱਟ ਹੋ ਯਾਰ।
ਉਹ ਪਾਉਣਾ ਭੁੱਲ ਗਈ ਮੰਮੀ।
ਸੋਨੂੰ ਕਿੱਥੇ ਪਾਉਂਦੀ ਆ ਘਿਓ? ਉਹ ਤਾਂ ਕਾਲਜ ਵਾਲੇ ਮੁੰਡੇ ਨੂੰ ਪਾਉਂਦੀ ਐ, ਨਾਲੇ ਦਹੀਂ ਨਾਲੇ ਘਿਓ।
ਉਹ ਚੱਲ ਦਾਦੀ, ਕੋਈ ਆਪਣਾ ਉਹ ਕਰ ਦੂ।
ਸੋਨੂੰ ਤਾਂ ਰੁੱਖੀ ਰੋਟੀ ਫੜਾ ਗਈ।
ਉਹ ਚੱਲ ਕੀ ਪਤਾ ਬੇਬੇ ਲੱਗ ਜਾਓ ਕਿਤੇ, ਆਪਾਂ ਨੂੰ ਵਧੀਆ ਸਮਾਂ ਦੀ ਚਾਰ ਪੈਸੇ ਆਇਆ ਕਰਨਗੇ।
ਜੇ ਲੱਗ ਗਿਆ। ਹੂੰ। ਚਲੋ ਚੱਲੀਏ, ਰੋਟੀ ਧਰ ਥਾਲ, ਉਹ ਜਿਹੜਾ ਮਾੜਾ ਮੋਟਾ ਕੰਮ ਆ ਨਿਬੇੜ ਆਉਂਦੇ ਆਪਾਂ, ਫੇਰ ਕੋਈ ਕੋਈ ਹੋਊਗਾ, ਤੈਨੂੰ ਪਤਾ ਜਨ ਛੋਟੇ ਆਪਾਂ।
ਚੱਲ ਹੋਰ ਚੱਲ।
ਕੀ ਗੱਲਾਂ ਜਿਹੀਆਂ ਕਰੀ ਜਾਂਦੀ ਸੀ ਨੀ ਬੇਬੇ ਤੂੰ?
ਮੈਂ ਤਾਂ ਕੁਛ ਨਹੀਂ ਕਿਹਾ।
ਕਹੀ ਤਾਂ ਜਾਂਦੀ ਸੀਗੀ ਮੁੰਡਿਆਂ ਨੂੰ ਕਿ ਤੁਸੀਂ ਕਿ ਹੁਣ ਕਰਦੇ ਹੈਗੇ, ਤੈਨੂੰ ਕਿਉਂ ਨਹੀਂ ਪਾਇਆ, ਤੈਨੂੰ ਆਏ ਨਹੀਂ ਕਰਿਆ। ਇਹ ਜਿਹਾ ਉਂਗਲਾਂ ਨਾ ਲਾਇਆ ਕਰ ਤੂੰ ਜਵਾਕਾਂ ਨੂੰ।
ਨਹੀਂ, ਉਹ ਕਿਹੜਾ ਕੈਨੇਡਾ ਜਾਊਗਾ, ਉਸ ਅਫਸਰ ਬਣ ਕੇ ਆਊਗਾ।
ਸਭ ਕੁਝ ਬਣੂਗਾ ਉਹ, ਜੇ ਪੜ੍ਹ ਕੇ, ਜੇ ਪੜੂਗਾ ਫੇਰ ਹੀ ਅਫਸਰ ਬਣੂ।
ਤੇ ਇਹ ਇਹ ਕੰਮ ਕਰਦੇ ਨੇ ਦੇਸਾਂ ਦਾ।
ਤੇ ਫਿਰ ਇਹਨਾਂ ਨੂੰ ਵੀ ਉਹੋ ਜਿਹਾ ਪਾ ਦਿੰਦੇ ਜਿੰਨਾ ਕੁ ਹੈਗਾ ਸੀ ਇਹਨਾਂ ਨੂੰ ਪਾਤਾ, ਉਹਨੂੰ ਕੀ ਫਿਰ ਉਹ ਬਾਹਰ ਜਾਊਗਾ।
ਤੇ ਮਾੜਾ ਮੋਟਾ ਤਾਂ ਪਾਇਆ ਕਰ ਇਹਨਾਂ ਨੂੰ, ਕੰਮ ਕਰਨਗੇ ਵੀ।
ਲੈ, ਕੰਮ ਤਾਂ ਫਿਰ ਮੈਂ ਤਾਂ ਆਪ ਆਂਹਦੀ ਆ ਵੀ ਕੰਮ ਕਰਨਾ ਕਰਦੇ ਆ, ਮੈਂ ਵੀ ਪਾਉਣੀ ਆ ਜਿੰਨਾ ਕੁ ਮੈਂ ਹੁੰਦਾ ਘਰੇ।
ਦੇਖਾਂਗੇ ਜਦੋਂ ਕੈਨੇਡਾ ਅਫਸਰ ਬਣ ਕੇ ਆ ਗਿਆ।
ਬਣੂ ਅਫਸਰ, ਦੇਖੀ ਸਹੀ ਇਹਨਾਂ ਨੂੰ ਇਹ ਕੀ ਕਰ ਦੇਣਗੇ, ਖੇਤੀ ਵਾਲਿਆਂ ਨੂੰ ਕੀ ਪੈਂਦਾ।
ਜਿਹੜੇ ਕੁਛ ਹੈਗਾ ਤਾਂ ਖੇਤੀ 'ਚ ਹੀ ਹੈ।
ਕਾਹਨੂੰ ਆ ਖੇਤ ਚ ਬੇਬੇ, ਤੂੰ ਇਹਨੂੰ ਵਹਿਮ ਹੈ। ਜਿਹੜੇ ਬਾਹਰ ਗਏ ਵੇ ਉਹਨਾਂ ਨੂੰ ਪੁੱਛ ਕੇ ਦੇਖ ਕਿੰਨਾ ਕੁਛ ਬਣਾਈ ਜਾਂਦੇ ਆ ਲੋਕ।
ਤੈਨੂੰ ਤਾਂ ਇਹ ਹੋਇਆ ਪਿਆ ਵੀ ਕਿਤੇ ਇਹ ਨਾ ਪੜਦਾ ਜਾਵੇ।
ਫਿਰ
ਇੰਨਾ ਨਾ ਤੂੰ ਜਵਾਕ ਦਾ ਸਲੀਕਾ ਕਰਾਇਆ ਕਰ ਜਵਾਕਾਂ ਤੋਂ।
ਪੜ੍ਹ ਕੇ ਕਿਹੜਾ ਅਫਸਰ ਲੱਗ ਜੂਗਾ?
ਲੱਗੂ ਅਫਸਰ, ਲੱਗਦਾ ਕਿਉਂ ਨਹੀਂ? ਤੂੰ ਹਾਂ ਇਹਦਾ ਸੋਚਿਆ ਕਰ ਵੀ ਲੱਗਦਾ ਨਹੀਂ। ਸਾਰਾ ਦਿਨ ਜਵਾਕ ਪੜਦਾ ਹੈ, ਬਥੇਰਾ ਕੈਨੇਡਾ ਵਗ ਜੂਗਾ, ਇਹਨਾਂ ਨੂੰ ਵੀ ਸੁੱਖ ਹੋ ਜੂਗਾ ਜੇ ਕੈਨੇਡਾ ਵਗ ਗਿਆ, ਇਹਨਾਂ ਦੇ ਵਿਆਹ ਹੋ ਜਾਣਗੇ। ਖੇਤੀ ਵਾਲਿਆਂ ਦਾ ਕੌਣ ਕਰਦਾ ਰਿਸ਼ਤੇ? ਤੈਨੂੰ ਤਾਂ ਐਂ ਰਹਿੰਦਾ ਸਾਰਾ ਦਿਨ, ਸਲੀਕਾ ਨਾ ਕਰਿਆ ਕਰ ਜਵਾਕਾਂ ਦਾ ਤੂੰ। ਬੈਠ ਤਾਂ ਸਿਖਾਈ ਜਾਂਦੀ ਰਹੀ ਹੈ ਸਾਰਾ ਦਿਨ। ਇਹ ਤਾਂ ਕੋਈ ਚੱਜ ਦਾ ਗੱਲ ਤਾਂ ਦੱਸ ਦਿਆ ਕਰ।
ਕਿਵੇਂ ਵੱਢ ਖਾਣਿਆਂ ਵਾਂਗੂ ਪੈਂਦੀ ਹੈ। ਉਹ ਮੇਰੇ ਜਵਾਕ ਸਾਰਾ ਦਿਨ ਖੇਤ 'ਚ ਖਪਦੇ ਨੇ ਕਿ ਉਹ ਇਹਨੂੰ ਪਾਉਂਦੀ ਹੈ। ਦੇਖਾਂਗੇ ਜਦੋਂ ਕੈਨੇਡਾ ਦੇ ਅਫਸਰ ਬਣ ਕੇ ਆ ਗਿਆ।
ਪੜਿਆ ਪੁੱਤ?
ਹਾਂ ਮੰਮੀ, ਆ ਗਿਆ ਮੈਂ। ਚਾਹ ਲਿਆ ਦੇ ਮੰਮੀ ਫਿਰ ਮੈਨੂੰ।
ਨਾ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਪੁੱਤ, ਇੰਨੀ ਤਾਂ ਤੂੰ ਨਿਗਾ ਲਾ ਕੇ ਆਇਆ।
ਲਿਆ ਦੇ ਮੰਮੀ।
ਆ ਗਿਆ ਬੇਟਾ ਲੈ ਕੇ ਕਿਤਾਬ। ਇਹਨਾਂ ਨੂੰ ਬਾਕੀ ਬਾਕੀ ਦਿੰਦੀ ਆ, ਉਹਨਾਂ ਨੂੰ ਚਾਹ ਵੀ ਨੀ ਦਿੰਦੀ, ਰੋਟੀ ਵੀ ਭਾਈ ਨੇ ਤੇ ਖਾ ਕੇ।
ਲੈ ਖੋਏ ਦੀਆਂ ਪਿੰਨੀਆਂ ਵੀ ਦੋ ਲਈ ਜਾਂਦੀਆਂ, ਜਵਾਕ ਨੂੰ ਥੱਕੇ ਆਇਆ ਹੋਣਾ। ਲੈ ਤੈਨੂੰ ਤਾਂ ਭੁੱਖ ਲੱਗੀ ਹੋਣੀ। ਆ ਪਿੰਨੀਆਂ ਵੀ ਪਿੰਨੀਆਂ ਵੀ ਤੇ ਰਾਤੀ ਲਿਆਈਆਂ, ਦੋ ਪਿੰਨੀਆਂ ਖਾ ਲੈਣਾ।
ਲਿਆ ਬੇਬੇ ਹੁਣ। ਲੈ ਚਾਹ ਤਾਂ ਪੀ ਲਈ ਯਾਰ, ਸਰੀਰ ਦਾ ਟੁੱਟ ਜਾਂਦਾ ਅੱਜ ਤਾਂ। ਉਹਨੂੰ ਲਾਉਣ ਦੇ ਫੋਨ ਅੱਜ, ਪੁੱਛੀਏ ਫਿਰ ਹੋ ਜਾਂਗੇ ਕਾਇਮ। ਫੋਨ ਲਾਉਣ ਦੇ ਨੂੰ, ਪੁੱਛਦੇ ਆ ਸਮਾਨ।
ਹੈਲੋ,
ਹੈਲੋ
ਕੀ ਹਾਲ ਆ ਬਾਈ?
ਬਾਈ, ਠੀਕ ਆ ਬਾਈ। ਯਾਰ ਸਮਾਨ ਦਾ ਹੱਲ ਕਰਦੇ ਯਾਰ, ਸਰੀਰ ਬਹੁਤ ਟੁੱਟੀ ਜਾਂਦਾ ਬਾਈ ਯਾਰ।
ਉਹ ਬਾਈ ਯਾਰ, ਪਹਿਲਾਂ ਵਾਲੇ ਪੈਸੇ ਨੀ ਦਿੱਤੇ ਤੇ ਯਾਰ ਹੁਣ ਤੂੰ ਰੋਜ਼ ਸਮਾਨ ਸਮਾਨ ਕਹੀ ਜਾਂਦਾ।
ਬਾਈ ਕੋਈ ਨਾ ਯਾਰ, ਪੈਸੇ ਤੇਰੇ ਦੇਊਂਗਾ ਬਾਈ ਯਾਰ, ਅੱਜ ਦਾ ਦਿਨ ਦੇ ਦੇ ਯਾਰ, ਕੱਲ ਨੂੰ ਤੈਨੂੰ ਪੈਸੇ ਪੱਕਾ ਦੇ ਦੂੰਗਾ ਯਾਰ।
ਪਤਾ ਕਿੰਨੇ ਵਗ ਗਏ ਪੈਸੇ? ਉਹ ਬਾਈ ਸਾਰੀਆਂ ਹੀ ਕਹਿੰਦੇ ਹੁੰਦੇ ਨੇ ਯਾਰ, ਤੂੰ ਆਪਦਾ ਕੋਈ ਹੱਲ ਹੁੱਲ ਕਰ, ਤੂੰ ਮਾੜਾ ਮੋਟਾ ਆਪਦਾ ਘਰੋਂ ਘਰੋਂ ਕਿਵੇਂ ਮਰਜੀ ਉਹਨਾਂ ਪਰਾਂ ਤੋਂ ਕਰ, ਇਕੱਠੇ ਕਰ ਪੈਸੇ ਦੇ ਮੈਨੂੰ।
ਉਹ ਨਹੀਂ ਨਹੀਂ ਬਾਈ ਆਣ ਕੇ ਯਾਰ। ਕੋਈ ਨਾ ਬਾਈ, ਪੈਸੇ ਤੈਨੂੰ ਦਊਂਗਾ ਯਾਰ, ਮੈਨੂੰ ਸਮਾਨ ਦੇ ਅੱਜ ਤੂੰ।
ਹਾਂ, ਚੱਲ ਤੈਨੂੰ ਸਮਾਨ ਤਾਂ ਹੱਥ ਨੇ ਹੀ ਦਵਾ ਦਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਹੱਥ ਨਹੀਂ ਬਾਈ ਬਣ ਕੇ ਹੁਣੀ ਕਰਦੇ ਹੱਲ ਮੇਰਾ ਤਾਂ।
ਚੱਲ ਚੱਲ ਕੋਈ ਨਾ ਕਰੂੰਗਾ, ਤੂੰ ਪੈਸਿਆਂ ਦਾ ਹੱਲ ਕਰ ਤੂੰ ਮਾੜਾ ਜਿਹਾ।
ਕੋਈ ਨਾ ਪੈਸੇ ਬਾਈ ਮੈਂ ਕਰਦਾ ਹੱਲ ਤੇਰੇ ਪੈਸੇ, ਕੋਈ ਨਾ ਆਉਣਾ ਬਾਈ ਮੈਂ।
ਹਾਂ, ਤੂੰ ਪੈਸਿਆਂ ਦਾ ਹੱਲ ਕਰ, ਫੇਰ ਉਹ ਕਰਦਾ ਮੈਂ ਤੇਰਾ ਸਮਾਨ ਦਾ।
ਕੋਈ ਨਾ, ਠੀਕ ਆ ਬਾਈ।
ਠੀਕ ਆ ਠੀਕ ਆ, ਚੱਲ ਕੋਈ ਨਾ, ਠੀਕ ਆ, ਮੈਂ ਤੈਨੂੰ ਫੋਨ ਲਾਊਂ।
ਠੀਕ ਆ ਬਾਈ। ਯਾਰ ਸਮਾਨ ਦਾ ਹੱਲ ਤਾਂ ਹੋ ਗਿਆ, ਸਰੀਰ ਵੀ ਬਾਹਲਾ ਟੁੱਟ ਜਾਂਦਾ, ਪੈਸੇ ਵੀ ਨਹੀਂ ਕੋਲੇ ਹੈਗੇ। ਤਾਂ ਮੰਮੀ ਨੂੰ ਲਾਉਣਾ ਪਊ ਬਹਾਨਾ ਕੋਈ ਪੈਸਿਆਂ ਦਾ, ਕਹਿਣਾ ਪਊਗਾ ਵੀ ਕੋਈ ਫੀਸ ਭਰਨੀ ਆ, ਫੇਰ ਹੀ ਹੱਲ ਹੋਊਗਾ। ਹੁਣ ਤਾਂ ਮਰ ਜਾਂਗੇ, ਸਰੀਰ ਟੁੱਟ ਜਾਂਦਾ, ਸਿਰ ਦੁਖੀ ਜਾਂਦਾ ਗਾ। ਚੱਲ ਪੈਨੇ ਆ ਦਸ ਮਿੰਟ, ਫੇਰ ਦੇਖਦੇ ਆ, ਲਾਉਣੇ ਆ ਮੰਮੀ ਨੂੰ ਬਹਾਨਾ ਕੋਈ, ਮੰਗਦੇ ਆ ਪੈਸੇ। ਚੱਲੀਏ ਯਾਰ, ਟਾਈਮ ਬਹੁਤ ਹੋ ਗਿਆ। ਮੰਮੀ ਨੂੰ ਪੁੱਛਦੇ ਆ ਪੈਸੇ, ਕਹਿੰਦੇ ਆ ਕੋਈ। ਬੇਬੇ, ਮੰਮੀ ਕਿੱਧਰ ਗਈ?
ਇੱਧਰ ਦੇਖ ਲੈ, ਇੱਧਰ ਬੰਦੀ।
ਮੰਮੀ, ਪੰਜ ਸੌ ਰੁਪਏ ਦੇ ਦੇ ਮੈਨੂੰ।
ਹਾਂ। ਕੀ ਕਰਨੇ ਨੇ ਤਾਂ?
ਮੈਂ ਕਿਤਾਬਾਂ ਹੀ ਲਿਆਉਣੀਆਂ ਨੇ।
ਹੁਣ ਤਾਂ ਲਿਆਇਆ ਪਰਸੋਂ ਜੱਥੇ।
ਉਹਦਾ ਮੈਂ ਫੀਸ ਭਰ ਕੇ ਆਇਆ ਸੀ। ਅੱਜ ਹੋਰ ਉਹ ਮੈਂ ਲੈ ਕੇ ਆਉਣੀ ਆ ਨਵੀਂ, ਇੱਕ ਨਵੇਂ ਚੈਪਟਰ ਦੀ ਹੈਗੀ, ਉਹ ਲੈ ਕੇ ਆਉਣੀ ਆ ਕਿਤਾਬ, ਉਹ ਦੇ ਮੈਨੂੰ ਪੰਜ ਸੌ ਰੁਪਇਆ ਦੇ।
ਤੂੰ ਸਾਰਾ ਦਿਨ ਹੀ ਕਹੇ ਨਾ ਪੈਸੇ ਦੇ ਦੇ, ਪੈਸੇ ਦੇ ਦੇ। ਪੈਸੇ ਤਾਂ ਦੇ ਦੂੰਗੀ, ਪਰ ਇੰਨੇ ਨਾ ਤੂੰ ਖਰਚਾ ਕਰਿਆ ਕਰ।
ਨਹੀਂ ਨਹੀਂ, ਖਰਚਾ ਨਹੀਂ ਕਰਦਾ ਉਹ, ਪਰ ਮੈਨੂੰ ਜ਼ਰੂਰੀ ਆ ਫਿਰ ਮੈਨੂੰ।
ਤੂੰ ਤਾਂ ਗੇੜੇ ਜੇ ਖਾਈ ਜਾਂਦਾ ਆ, ਗੇੜੇ ਜੇ ਕਾਹਤੋਂ ਖਾਂਦਾ?
ਨਹੀਂ ਨਹੀਂ, ਮੈਂ ਸੁੱਤਾ ਪਿਆ ਸੀਗਾ, ਸੁੱਤਾ ਉੱਠ ਕੇ ਆਇਆ ਹੁਣ, ਉਹੀ ਲਾ ਲਾ ਤੈਨੂੰ।
ਤੂੰ ਉਹ ਮੁੰਡੇ ਆ ਰਹੇ ਨੇ, ਕਿਤੇ ਨਸ਼ਾ ਨੁਸ਼ਾ ਨਾ ਕਰਨ ਲੱਗ ਗਿਆ ਹੋਵੇਂ।
ਨਹੀਂ ਨਹੀਂ ਬੇਬੇ।
ਆ ਜਾਣਗੇ ਉਹਨੂੰ ਵੱਡੇ ਨੂੰ ਤੇ ਫਿਰ ਤੈਨੂੰ ਲੈ ਕੇ ਦੇ ਦੂੰਗੀ। ਹੁਣ ਮੇਰੇ ਕੋਲ ਤਾਂ ਕਿੱਥੇ ਆ? ਤੂੰ ਤਾਂ ਰੋਜ਼ ਕਹੇ ਨਾ ਪੈਸੇ ਦੇ ਦੇ, ਪੈਸੇ ਦੇ ਦੇ, ਤੂੰ ਗੇੜੇ ਜੇ ਖਾਈ ਜਾਂਦਾ।
ਚੰਗਾ ਬੇਬੇ, ਫਿਰ ਛੇਤੀ ਫੋਨ ਕਰ ਉਹਨਾਂ ਨੂੰ, ਫਿਰ ਛੇਤੀ ਦੇ ਮੈਨੂੰ ਪੈਸੇ। ਨਹੀਂ ਤੂੰ ਤਾਂ ਉਹੀ ਕਹੀ ਜਾਂਦੀ ਆ, ਮੈਂ ਕੋਈ ਨਸ਼ਾ ਨੁਸ਼ਾ ਨਹੀਂ ਕਰਦਾ, ਮੈਂ ਸੁੱਤਾ ਉੱਠ ਕੇ ਆਇਆਗਾ। ਤੂੰ ਤਾਂ ਉਹੀ ਮੇਰੇ ਤੇ ਸ਼ੱਕ ਕਰੀ ਜਾਂਦੀ ਆ।
ਮੈਂ ਨਹੀਂ ਕਰਦੀ, ਮੁੰਡੇ ਹੀ ਕਹਿੰਦੇ ਨੂੰ।
ਨਾ ਨਾ, ਫਿਰ ਕੋਈ ਕਹੀ ਜਾਵੇ, ਮੈਂ ਕੁਝ ਨਹੀਂ ਕਰਦਾ ਹੈਗਾ।
ਉਹਦਾ ਤਾਂ ਮੈਨੂੰ ਲੱਗ ਜਾਂਦਾ ਨਾ, ਰੋਜ਼ ਪੈਸੇ ਲੈ ਜਾਂਦਾ ਤਾਂ।
ਆਹ ਸਾਰਾ ਕੰਮ ਯਾਰ ਨਿਬੇੜਦੇ ਹੈ, ਨਾ ਤਾਂ ਮੈਂ ਪਾਇਆ ਨਾ ਕੱਖ।
ਹਾਂ, ਮੈਂ ਕਰ ਬਈ, ਫਿਰ ਤੂੰ ਚਾਹ ਲਿਆ ਯਾਰ, ਮੈਂ ਆ ਕਰਦਾ ਆ ਲੈ ਮੈਨੂੰ ਫੜਾ ਦੇ, ਤੂੰ ਜਾ।
ਨਾ ਚਾਹ ਲਿਆਉਂਗਾ। ਤੂੰ ਆਹ ਕਰ, ਮੈਂ ਕੰਮ ਸਾਰੇ ਉਹ ਨਿਬੇੜੇ ਆਉਣ ਵਾਲੇ।
ਮੈਂ ਸੰਨੀ ਪਾਈ, ਮੈਂ ਸਾਨੂੰ ਯਾਦ ਕਰਕੇ।
ਉਹ ਮਈ ਪਾ ਕੇ ਆਊਂ, ਉਹ ਕਿਹੜਾ ਕਾ ਕਾਲਜ ਵਾਲਿਆਂ ਨੇ ਕਿਹੜਾ ਰਲਾਈ ਰਲੂਈ ਹੋਣੇ ਆ, ਕੁਛ ਨਹੀਂ, ਚੱਲ ਸਾਰਾ ਕੁਛ ਮੈਨੂੰ ਹੀ ਕਰਨਾ ਪਊ। ਚੱਲ ਤੂੰ ਆਹ ਨਿਬੇੜ ਦੇ, ਮੈਂ ਚਾਹ ਲਿਆਉਂ।
ਚਾਹ ਲਿਆਉਂ।
ਠੀਕ ਹੈ। ਚੱਲ ਹੁਣ ਘਰੇ ਤਾਂ ਹੁਣ ਸਾਰਾ ਕੁਛ ਕੰਮ ਕੁੰਮ ਪਹਿਲਾਂ ਜੇ ਕੱਖ ਪਾ ਦੀ। ਚੱਲ ਮਾਂ ਨੂੰ ਕਹਿੰਦੇ ਆ ਵੀ ਚਾਹ ਬਣਾ ਲਓ ਹਨਾ।
ਆਓ ਆਉਂਦਾ ਵਿੰਦਰ ਵੀ, ਸੁੰਨੀ ਸੁੰਨੀ ਰਲਾ ਦੂਗਾ।
ਤਾਂ ਬੀਬੀ ਚਾਹ ਬਣਾ ਦੋ ਨਾਲ ਤਾਂ।
ਆ ਗਿਆ ਵਿੰਦਰਾ ਤੂੰ?
ਹਾਂ, ਆ ਗਿਆ ਮੈਂ। ਚਾਹ ਬਣਾ ਦੋ, ਖੇਤ ਜਾਵਾਂ ਫਿਰ, ਕੰਮ ਕੁੰਮ ਨੇ ਜਿਹੜੇ ਨਿਬੇੜ ਦਵਾਂ, ਕੱਖ ਪਾ ਦੇਣੇ ਨੇ।
ਚਾਹ ਤਾਂ ਬਣ- ਹਾਂ, ਕੱਖ ਪਾ ਦੇ, ਮੈਂ ਚਾਹ ਬਣਾ ਦਿੰਨੀ ਆ।
ਹਾਂ, ਤੇ ਤੁਸੀਂ ਚਾਹ ਚੂ ਬਣਾ ਦਿਓ। ਉਹ ਆਏ ਨੇ ਆਪਣਾ ਛੋਟਾ ਕਾਲਜ ਦੇ?
ਆ ਗਿਆ ਸੀ, ਪੈਸੇ ਮੰਗਦਾ ਸੀ।
ਪੈਸੇ ਕੱਲ ਤਾਂ ਲੈ ਕੇ ਗਿਆ ਸੀ ਉਹ, ਮੈਂ ਛੇ ਸੱਤ ਹਜ਼ਾਰ ਰੁਪਇਆ ਫੜਾਇਆ ਤੈਨੂੰ, ਮੈਂ ਕਿਹਾ ਤੂੰ ਕਹਿੰਦੀ ਬੇਬੇ ਫੀਸ ਫੂਸ ਭਰਨੀ ਆ ਉਹਦੀ।
ਹੋਰ ਪਤਾ ਨਹੀਂ ਭਾਈ, ਮੈਨੂੰ ਤਾਂ ਉਹਦਾ ਕਿ ਮੰਮੀ ਪੈਸੇ ਦੇ ਦੇ, ਮੈਂ ਆਖਿਆ ਭਾਈ ਪੈਸੇ ਤਾਂ ਮੇਰੇ ਕੋਲ ਤਾਂ ਹੈ ਨਹੀਂ ਗੇ, ਮੈਂ ਬਿੰਦਰ ਨੂੰ ਕਹਿ ਦੂੰਗੀ, ਬਿੰਦਰ ਲਿਆ ਕੇ ਦੇ ਦੂਗਾ।
ਬੀਬੀ ਆਇਆ ਮੈਂ ਤਾਂ ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਪੈਸੇ ਤਾਂ ਭਾਵੇਂ ਆਪਾਂ ਹੋਰ ਲੈ ਲੈ, ਗੱਲ ਕਰ ਨਸ਼ੇ ਨੁਸ਼ੇ ਕੱਪੇ ਹੋਰ ਕਾਸੇ ਦਾ ਜੇ ਆਪਾਂ ਨੂੰ ਸ਼ੱਕ ਜਾ।
ਫਿਰ ਗੌਰ ਰੱਖਿਆ ਕਰ ਭਾਈ, ਮੈਨੂੰ ਤਾਂ ਹੁਣ ਘਰੇ ਬੈਠੇ ਨੂੰ ਕੀ ਪਤਾ ਹੈ? ਆਪਾਂ ਤਾਂ ਹੁਣ ਪੜ੍ਹਾਈ ਵਾਸਤੇ ਪੈਸੇ ਦਿੰਨੇ ਆ ਉਹਨੂੰ।
ਉਹ ਬੀਬੀ ਆਇਆ ਨਾ ਤੂੰ ਵੀ ਫਿਰ ਤੂੰ ਮਾੜਾ ਮੋਟਾ ਤੂੰ ਕਹੇ, ਸਾਡਾ ਤਾਂ ਕਿਹਾ ਮੰਨਦਾ ਨਹੀਂ, ਖੇਤ ਹੁੰਨੇ ਅਸੀਂ ਖੇਤ ਕਸ ਕਰੀਏ ਕਿ ਉਹਦੇ ਕਣੀ ਨਿਗਾਹ ਕਰੀਏ।
ਐ ਤਾਂ ਮੈਨੂੰ ਕਿਹਾ ਸੀ, ਮੈਂ ਕਿਹਾ ਭਾਈ ਗੇੜੇ ਜੇ ਖਾਂਦਾ ਲੱਗਦਾ ਤੂੰ ਮੈਨੂੰ।
ਹਾਂ ਤੂੰ
ਉਹਦਾ ਕਿ ਨਾ ਮੈਂ ਤਾਂ ਕਿ ਸੁੱਤਾ ਉੱਠਿਆ ਵੀ ਮੰਮੀ ਤਾਂ ਕਰਕੇ ਗੇੜਾ ਜਿਹਾ ਆ ਗਿਆ ਮੈਨੂੰ।
ਉਹ ਐ ਬੀਬੀ ਜੇ ਹੁਣ ਆਪਾਂ ਸ- ਸਾਂਭ ਲਾ ਉਹਨੂੰ ਵਧੀਆ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਖੇਤੀ 'ਚ ਹੀ ਲਾ ਲਾ, ਕੀ ਕਰਾਉਣਾ ਪੜ੍ਹਾਈ ਪੜੂਈ ਤੋਂ।
ਖੇਤੀ 'ਚ ਤਾਂ ਆਏ ਐ ਅੱਜ ਕੱਲ ਇੱਥੇ ਖੇਤੀਆਂ 'ਚ ਪੁੱਤ ਪੈਂਦਾ ਨਹੀਂ ਕੁਛ, ਤੁਸੀਂ ਦੋ ਜਣੇ ਹੈਗੇ ਖੇਤੀ ਵਾਲੇ, ਇੰਨੀ ਕਿਹੜਾ ਆਪਣੀ ਜਾਇਦਾਦ ਵਾਲੀ ਹੈ।
ਚੱਲ ਤੇਰੀ ਮਰਜ਼ੀ ਬੀਬੀ, ਮੈਂ ਤਾਂ ਲਿਆ ਦੂੰ ਭਾਈ।
ਫਿਰ ਹੁਣ ਆਈ ਆਖਦੇ ਆ ਵੀ ਭਾਈ ਉਹਨੂੰ ਜੇ ਵਗ ਜੇ ਬਾਹਰ ਤਾਂ ਉੱਥੇ ਤਾਂ ਨਸ਼ੇ ਪੱਤੇ ਕੋਈ ਨਹੀਂ ਕਰਨ ਦਿੰਦਾ ਹੈਗਾ, ਕੈਨੇਡਾ 'ਚ ਤਾਂ ਇਹੋ ਜਿਹਾ ਨਸ਼ਾ ਪੱਤਾ ਹੈ ਹੀ ਨਹੀਂ।
ਚੱਲ ਚੱਲ ਫਿਰ ਮੈਂ ਤਾਂ ਲਿਆ ਦੂੰ ਬੀਬੀ, ਤੇਰੀ ਮਰਜ਼ੀ ਆ, ਕੱਲ ਨੂੰ ਤੂੰ ਹੀ ਮਗਰੋਂ।
ਹੋਰ ਸੰਨੀ ਲਾ ਦੇ ਚੰਗਾ, ਫਿਰ ਚਾਹ ਬਣਾ ਦਿੰਨੀ ਐ।
ਹਾਂ ਮੈਂ ਤਾਂ ਰਲਾ ਦੇਣਾ ਤੈਨੂੰ, ਚਾਹ ਬਣਾ ਦੇ ਤੂੰ ਮਗਰੋਂ।
ਨਾ ਕੋਈ ਨਹੀਂ, ਬਣਾ ਦਿੰਨੀ ਐ ਚਾਹ ਤਾਂ ਮੈਂ। ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ। ਉਹ ਤਾਂ ਕਹਿੰਦਾ ਮੈਂ ਨਹੀਂ ਕੁਛ ਖਾਂਦਾ, ਇਹ ਆਖੀ ਜਾਂਦੇ ਨੇ ਪੈਸੇ ਲੈ ਗਏ, ਮੈਨੂੰ ਤਾਂ ਪਤਾ ਹੀ ਨਹੀਂ ਕਦੋਂ ਲੈ ਗਏ ਇਹ ਤੋਂ ਪੈਸੇ। ਕੀ ਕਰੀਏ ਹੁਣ ਇਹਨਾਂ ਦਾ, ਇਹ ਤਾਂ ਐਂ ਕਰਦਾ ਜਵਾਕ ਜਿਹਾ। ਉਹੀ ਗੱਲ ਫਿਰ ਜੇ ਆਪਾਂ ਇਹ ਕਹਿ ਦਿੰਦੇ ਆ ਵੀ ਨਾ ਪੈਸੇ ਦੇ ਦੇ ਤਾਂ ਚੰਬਲਦੇ ਨੇ, ਫਿਰ ਮੇਰੇ ਸਿਰ ਗੱਲ ਆਈ ਜਾਂਦੀ ਹੈ। ਹੁਣ ਮੈਂ ਕੀ ਕਰਾਂ? ਮੈਂ ਤਾਂ ਆਈ ਸੀ ਕੋਈ ਕੰਮ ਤੇ ਲੱਗ ਜੂਗਾ ਜਵਾਕ, ਆਪ ਨੂੰ ਵੀ ਸੁੱਖ ਹੋ ਜੂਗਾ। ਇਹ ਸਾਰਾ ਦਿਨ ਖੇਤਾਂ 'ਚ ਫਿਰਦੇ ਨੇ, ਇਹ ਉਦੋਂ ਮੇਰੇ ਗਲ ਪੈਂਦੇ ਨੇ ਆ ਕੇ। ਐ ਨਹੀਂ ਕਰਦੇ ਜਵਾਕ ਜੀ, ਪਤਾ ਨਹੀਂ ਕੀ ਇਹਨਾਂ ਨੂੰ ਹੋਇਆ।
ਇਸ ਨੂੰ ਕਹੀ ਜਾਂਦੀ ਆ ਮਾਂ ਨੂੰ, ਮੈਨੂੰ ਲੱਗਦਾ ਇਹ ਚੰਬਲਾ ਰੱਖਿਆ ਇਹ ਮੈਨੂੰ। ਉਹ ਵੀ ਕਹਿੰਦਾ ਸੀਗਾ ਜਗਸੀਰ ਉਹਨਾਂ ਦਾ ਵੀ ਇਹ ਨਸ਼ਾ ਕਰਦਾ ਬਾਈ, ਸ਼ੱਕ ਲੱਗਦਾ। ਮੈਂ ਕਿਹਾ ਲੱਗਦਾ ਤਾਂ ਹੈਗਾ ਬੀਬੀ ਭਾਈ, ਚੱਲ ਮਰਜ਼ੀ ਹੈ ਬੀਬੀ ਦੀ ਯਾਰ, ਜਿਹੜੇ ਦੋ ਵਿੱਗੇ ਆ ਉਹ ਬਕਿਆਊਗੀ। ਮੈਂ ਛੋਟੇ ਨੂੰ ਕਹੂੰਗਾ ਦੂਜੇ ਨੂੰ, ਇਹ ਨੀ ਆਪਾਂ ਨੂੰ ਡੋਲੇ ਡੂਲੇ ਹੋਣ ਦਿੰਦਾ, ਮੈਨੂੰ ਤਾਂ ਲੱਗਦਾ ਐਂ ਕਰੂਗਾ। ਚੱਲ ਚਾਹ ਵੀ ਲੈ ਕੇ ਜਾਣੀ ਆ, ਉਹ ਉੱਥੇ ਭੁੱਖਾ ਮਰੀ ਜਾਂਦਾ ਹੋਣਾ, ਐ ਆਪਾਂ ਪੀ ਲਾਂਗੇ। ਚੱਲ ਆੜਤੀ ਨੂੰ ਕਹਾਂਗੇ ਦੇ ਦੇ ਭਾਈ ਪੈਸੇ ਚਾਰ ਰੁਪਈਏ ਹੋਰ। ਬੀਬੀ ਚਾਹ ਬਣ ਗਈ? ਲਿਆ ਫੜਾ ਜਾਂ, ਛੋਟਾ ਭੁੱਖਾ ਮਰੀ ਜਾਂਦਾ ਹੋਣਾ ਖੇਤ, ਹੋਰ ਉਹਨੂੰ ਲੈ ਜਾਣਾ। ਭਾਂਡੇ ਤਾਂ ਹੈਗੇ ਨੇ ਉੱਥੇ ਨਾ। ਚਲ ਹਾਂ ਹੈਗੇ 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 ਉਹ ਤਾਂ। ਓਏ ਆਇਆ ਛੋਟਾ, ਚਾਹ ਵੀ ਲਾ ਓਏ।
ਲਿਆ ਬਈ ਚਾਹ ਓਏ।
ਹਾਂ ਆ ਜਾ ਆ ਜਾ ਬਾਈ।
ਚੱਲ ਫਿਰ ਬਾਈ ਪਾ ਦੇ, ਅੰਦਰ ਲੜੀ ਜਾਂਦੀ ਆ ਯਾਰ, ਜਾ ਕੇ ਨਹਾਵਾਂਗੇ ਚਾਹ ਚੂਹ ਪੀ। ਲੈ ਪਾ ਯਾਰ।
ਭਾਈ ਵੀ ਆ ਵੀ ਤੇਰੇ ਗਲਾਸ ਚ।
ਛੋਟਾ ਇੱਕ ਯਾਰ ਗੱਲ ਕਹਾਂ ਮੈਂ ਤਾਂ। ਅੱਜ ਮੰਮੀ ਫੇਰ ਪੈਸਿਆਂ ਨੂੰ ਯਾਰ ਕਹੀ ਜਾਂਦੀ ਸੀ, ਮੈਂ ਕਿਹਾ ਕੀ ਕੀ ਕਰਨਾ, ਕਹਿੰਦੀ ਇਹਨੇ ਛੋਟੇ ਨੇ ਪੈਸੇ ਭਰਨੇ ਆ।
ਹਾਂ ਬਾਈ।
ਪਰਸੋਂ ਯਾਰ ਫੀਸ ਜੀ ਭਰ ਕੇ ਹਟਿਆ, ਛੇ ਸੱਤ ਹਜ਼ਾਰ ਰੁਪਇਆ ਦਿੱਤਾ ਸੀਗਾ।
ਹਾਂ ਹਾਂ।
ਅੱਜ ਫੇਰ ਮੰਗੀ ਜਾਂਦੇ ਨੇ ਯਾਰ, ਹੁਣ ਆੜਤੀ ਦੇ ਫੇਰ ਜਾਣਾ ਪਊ।
ਇੰਨੇ ਪੈਸਿਆਂ ਦਾ ਕਰਦਾ ਕੀ ਯਾਰ ਬਾਈ? ਫੀਸ ਤਾਂ ਆਪਾਂ ਕੱਲ ਭਰੀ ਆ ਉਹਦੀ।
ਮੈਂ ਤਾਂ ਆਪਦੇ ਨੂੰ ਹੀ ਰੋਜ਼ ਕਹਿਣਾ ਯਾਰ ਕਰਦਾ, ਨਾਲੇ ਯਾਰ ਉਹ ਮੈਨੂੰ ਲੱਛਣਾਂ ਐ ਤੋਂ ਚੰਗਾ ਨੀ ਲੱਗਦਾ ਮੈਨੂੰ। ਉਹ ਕਹਿੰਦਾ ਜੀ ਮੱਖਣਾ, ਕਹਿੰਦਾ ਯਾਰ ਇਹ ਐਂ ਹੀ ਆ ਤੁਹਾਡਾ ਮੁੰਡਾ।
ਉਹ ਤਾਂ ਯਾਰ ਬਾਈ ਮੰਮੀ ਨੇ ਬੜਾ ਚਮਲਾ ਰੱਖਿਆ ਯਾਰ।
ਉਹ ਛੋਟਾ ਚਮੜਾ ਤਾਂ ਹੈਗਾ ਐ, ਆਪਾਂ ਨੂੰ ਵੀ ਐ ਜੇ ਕੋਈ ਪੜ੍ਹ ਪੁੜ ਲਿਖ ਕੇ ਲੱਗ ਗਿਆ ਨਾ, ਕੁਛ ਬਣ ਗਿਆ, ਕਿਤੇ ਬਾਹਰ ਬੂਰ ਪਾ ਗਿਆ, ਚੱਲ ਆਪਣਾ ਐ ਸੀ ਵੀ ਗੁਜ਼ਾਰਾ ਹੋ ਜੂ ਯਾਰ। ਹੈਂ ਹੁਣ
ਬਈ ਗੁਜ਼ਾਰੇ ਦੀ ਗੱਲ ਨਹੀਂ ਆਇਆ ਨਾ, ਹੁਣ ਆਪਾਂ ਵੀ ਯਾਰ ਟਰੈਕਟਰ ਟੂਟਰ ਲੋਟ ਕਰਾਉਣਾ, ਮੂਹਰੇ ਕਣਕ ਬੀਜਣੀ ਆ ਬਾਈ ਯਾਰ, ਇੰਨੇ ਪੈਸੇ ਹੁਣ ਕਿੱਥੋਂ ਲਿਆਵਾਂਗੇ ਆਪਾਂ? ਜਦੋਂ ਬਾਹਰ ਜਾਊ ਉਦੋਂ ਦੇਖੀ ਜਾਊ। ਉਹ ਆੜਤੀਆ ਵੀ ਦਿੰਦਾ ਨਹੀਂ। ਨਾਲੇ ਤੂੰ ਕਹਿੰਦਾ ਮੈਂ ਫੋਨ ਕਰਿਆ ਸੀਗਾ ਉਹਨੂੰ।
ਹੋਰ ਮੈਨੂੰ ਕਹਿੰਦਾ ਸੀ, ਕਹਿੰਦਾ ਬਾਈ ਤੁਹਾਡੇ ਪਹਿਲੀ ਬਥੇਰੇ ਚੜੇ ਪਏ ਨੇ।
ਉਹ ਚੜੇ ਤਾਂ ਬਈ ਹੁਣ ਆਪਾਂ ਨੂੰ ਵੀ ਪਤਾ ਯਾਰ ਹੁਣ ਤੇ।
ਲੈ ਛੋਟੇ ਚਾਹ ਚੂ ਤਾਂ ਪੀ ਲਈ, ਕੰਮ ਰਹਿ ਗਿਆ ਕੋਈ ਕਿੰਨਾ ਕੁ?
ਨਾ ਨਾ, ਕੰਮ ਬਈ ਮੈਂ ਸਾਰਾ ਕਰਤਾ ਯਾਰ। ਹੁਣ ਤਾਂ ਐ ਸੀਗਾ ਆਪਾਂ ਘਰੇ ਚੱਲੇ, ਕੰਡ 'ਚ ਲੜੀ ਜਾਂਦੇ ਯਾਰ ਬਈ ਨਾਵਾਂ ਨੂਵਾਂਗੇ।
ਚੱਲ ਫਿਰ ਐਂ ਕਰ, ਨਹਾ ਨੂੰ ਲੈਨੇ ਨਾਲੇ ਆਪਾਂ, ਤੇ ਨਾਲੇ ਮੈਂ ਪੈਸਿਆਂ ਦਾ ਤਾਂ ਹੁਣ ਤੈਨੂੰ ਪਤਾ ਹੀ ਆ, ਹੱਲ ਹੋਇਆ ਨਹੀਂ ਕੋਈ।
ਹਾਂ ਹਾਂ, ਉਹ ਤਾਂ ਫਿਰ ਤੈਨੂੰ ਪਤਾ, ਫਿਰ ਆਪਾਂ ਨੂੰ ਵੀ ਪਤਾ ਬਈ ਇੰਨੇ ਪੈਸੇ ਕਿੱਥੋਂ ਉਹ ਕਰਾਂਗੇ।
ਹੂੰ ਕੋਈ ਕਰਾਂਗੇ ਜੁਗਾੜ ਉਰਾਂ ਪਰਾਂ ਤੋਂ। ਬੀਬੀ ਮੈਂ ਆੜਤੀ ਨਾਲ ਗੱਲ ਜੀ ਕਰੀ ਸੀ ਫੋਨ ਤੇ ਵੀ ਪੈਸਿਆਂ ਦਾ, ਫਿਰ ਆਪਣਾ ਛੋਟਾ ਕਹਿੰਦਾ ਸੀ।
ਅੱਛਾ। ਹਾਂ।
ਉਹ ਕਹਿੰਦਾ ਦੋ ਤਿੰਨ ਕੁ ਦਿਨ ਖੜ ਜਾਓ, ਤੁਹਾਡਾ ਸਾਰਾ ਹਿਸਾਬ ਕਿਤਾਬ ਕਰਕੇ ਮੈਂ ਤੁਹਾਨੂੰ ਭਾਈ ਦੱਸ ਦਿੰਦਾ, ਵੀ ਵਧੀਆ ਕੋਈ ਰੁਪਇਆ ਦੇ ਦੂੰਗਾ। ਚੱਲ ਕੋਈ ਹੱਲ ਕਰਾਂਗੇ ਦੋ ਕੁ ਦਿਨਾਂ ਤੱਕ ਉਹਦਾ। ਵੀ
ਉਹਦਾ ਵਾਹੀ ਕਾਹਲ ਕਰੀ ਜਾਂਦਾ ਸੀ।
ਬੇਬੇ ਆਇਆ ਨਾ, ਅਸੀਂ ਫੋਨ ਕਰਿਆ ਸੀਗਾ ਹੁਣ ਆੜਤੀ ਨੂੰ ਵੱਡੇ ਬਾਈ ਨੇ।
ਅੱਛਾ।
ਉਹ ਕਹਿੰਦਾ ਵੀ ਹਲੇ ਖੜ ਜਾਓ ਦੋ ਕੁ ਦਿਨ, ਆਇਆ ਹੁਣ ਤੈਨੂੰ ਪਤਾ।
ਹਾਂ, ਫਿਰ ਹਿਸਾਬ ਕਿਤਾਬ ਤੋਂ ਬਿਨਾਂ ਤਾਂ ਅਗਲਾ ਦਿੰਦੇ ਨਹੀਂ।
ਹਾਂ ਹਾਂ, ਹਿਸਾਬ ਕਿਤਾਬ ਉਹਨਾਂ ਨੇ ਆਪਾਂ ਨਾ ਟਰੈਕਟਰ ਦਾ ਤੇਲ ਪਾਣੀ ਵੀ ਲਾਵਾਂ, ਆਪਾਂ ਨੂੰ ਪੈਸਿਆਂ ਦੀ ਲੋੜ ਹੀ ਲੋੜ ਆ, ਕਣਕ ਬੀਜਾਂਗੇ ਮੂਹਰੇ ਆਪਾਂ, ਪੈਸਿਆਂ ਦੀ
ਹੋਰ।
ਰੁਪਈਏ ਹੋ ਗਿਆ।
ਲੋੜ ਆ ਨਾ ਬਈ ਫਿਰ।
ਹਾਂ।
ਹਮ। ਫਿਰ ਮੈਂ ਤਾਂ ਆਪ ਆਏਂ ਆਖਿਆ ਸੀ, ਫਿਰ ਮੈਂ ਨਾ ਤੈਨੂੰ ਤਾਂ ਕਹਤਾ, ਮੈਂ ਕਿਹਾ ਬਿੰਦਰ ਨੂੰ ਕਹਿ ਦੂੰ ਭਾਈ ਮੈਂ ਹੁਣ ਤੈਨੂੰ ਪੈਸੇ ਰੋਜ਼ ਕਿੱਥੋਂ ਦੇਈਏ ਹਨਾ।
ਹੋਰ ਇਹੀ ਆ।
ਉਹਨੂੰ ਵੀ ਕੋਈ ਪਤਾ ਲੱਗਦਾ ਹੋਣਾ ਬਾਹਰ ਅੰਦਰ।
ਹਮ।
ਹੁਣ ਆਇਆ ਸੀ ਪੜ ਜੇ ਤਾਂ ਕੋਈ ਕੰਮ ਤੇ ਵਗ ਜੇ ਪਰਾਂ।
ਚਲ ਆਪਾਂ ਦਾਦੀ ਵਾਲੀ ਪੈਨਸ਼ਨ ਦੇਖ ਲਾਂਗੇ, ਪੁੱਛ ਲਾਂਗੇ, ਇਹ ਵੀ ਆ ਗਈ ਹੋਣੀ ਹੈ, ਕਢਾ ਕਢੂ ਕੇ ਦੇ ਦਾਂਗੇ ਥੋੜੇ ਮੋਟੇ।
ਹਾਂ, ਫਿਰ ਤੁਹਾਡੇ ਕੋਲ ਦੇ ਦਿਓ ਭਾਈ ਉਹਨੂੰ ਪੈਸੇ ਤਾਂ।
ਹਾਂ, ਕਰਾਂ ਕੋਈ ਹੱਲ, ਦੋ ਕੁ ਦਿਨ ਤੱਕ ਖੜਨਾ ਪਊ।
ਹਾਂ, ਹੁਣ ਤਾਂ ਆਜੂ ਤੇਰੀ ਪਿਲਸਣ।
ਆ ਜੂਗੀ।
ਹੋਰ ਹੁਣ ਤਾਂ ਫਿਰ ਦੇ ਦਿਆਂਗੇ ਪਿਲਸਣ, ਇਹ ਦੀ ਦੇ ਦਿਆਂਗੇ।
ਫਿਰ ਤੇਰੇ ਵਾਲੀ ਪੈਨਸ਼ਨ ਚੋਂ ਲੈ ਕੇ ਦੇ ਦਾਂਗੇ, ਫਿਰ ਆੜ੍ਹਤੀਆ ਕੀ ਪਤਾ ਕਿੰਨੇ ਕੁ ਦੇਊ ਕਿ ਨਾ ਦੇਊ।
ਮੈਂ ਤਾਂ ਭਾਈ ਤੈਨੂੰ ਪੈਸਾ ਕਮਾਤੇ, ਹੁਣ ਤਾਂ ਮੈਂ ਦਿੰਦੀ ਨਹੀਂ, ਮੈਂ ਤਾਂ ਆਪਦੇ ਕੋਲ ਹੀ ਰੱਖੂ।
ਠੀਕ ਹੈ ਬੇਬੇ, ਫਿਰ ਚੱਲ ਕੋਈ ਨਾ ਕਰਾਂਗੇ।
ਫਿਰ ਪੈਸੇ ਤਾਂ ਬਿੰਦਰਾ ਦੇਣੇ ਪੈਣਗੇ।
ਬੀਬੀ ਕੋਈ ਹੱਲ ਤਾਂ ਕਰਨਾ ਪਊਗਾ, ਹੁਣ ਦੇਖਾਂਗੇ, ਕਰਾਂਗੇ ਕੋਈ ਹੱਲ ਬੀਬੀ।
ਫਿਰ ਹੱਲ ਦੀ ਤਾਂ ਕੋਈ ਭਾਈ ਕਰੋ ਨਾ ਕਰੋ, ਪੈਸੇ ਤਾਂ ਹੁਣ ਦੇਣੇ ਪੈਣਗੇ, ਹੁਣ ਅੱਧ ਵਿਚਾਲਾ ਤਾਂ ਨਹੀਂ ਕਰੀ ਰੱਖਣਾ।
ਨਾ ਠੀਕ ਹੈ ਬੀਬੀ, ਕੋਈ ਨਾ ਕਰਾਂਗੇ।
ਹੋਰ ਕਿ ਦੋ ਦਿਨ ਲੱਗਣਗੇ ਪੁੱਤ ਪੈਸਿਆਂ ਨੂੰ ਤਾਂ, ਕਹਿੰਦਾ ਲਿਆ ਕੇ ਦਿਉ ਬਿੰਦਰਾ ਦਾ।
ਲੈ ਬੇਬੇ, ਦੋ ਦਿਨ ਨਹੀਂ, ਮੈਨੂੰ ਤਾਂ ਅੱਜ ਹੀ ਚਾਹੀਦੇ ਨੇਗੇ।
ਅੱਜ ਫਿਰ ਹੁਣ ਪੁੱਤ ਆਪ ਨਹੀਂ ਦਿੰਦਾ ਤਾਂ ਕਿਤਾਬ ਤੋਂ ਬਿਨਾਂ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਹੱਲ ਕਰਕੇ ਦੇ ਕਿਤੋਂ।
ਮੈਂ ਤਾਂ ਬਥੇਰਾ ਕਿਹਾ ਸੀ ਭਾਈ ਦੇ ਦਿਓ ਪੈਸੇ, ਫਿਰ ਉਹ ਆਦਾ ਕਿ ਹੁਣ ਆੜ੍ਹਤੀਏ ਨੇ ਵੀ ਜਵਾਬ ਦੇਤਾ, ਆੜ੍ਹਤੀਏ ਦਾ ਹਜੇ ਤੱਕ ਦਿੰਦਾ ਨਹੀਂ, ਜੇ ਹਿਸਾਬ ਕਿਤਾਬ ਨਹੀਂ ਕਰਦੇ। ਕੋਈ ਨਹੀਂ ਦੇ ਦਿਆਂਗੇ ਪੈਸੇ ਤਾਂ, ਤੂੰ ਦੋ ਦਿਨ ਖੜਾ ਦੇ ਉਹਨਾਂ ਨੂੰ ਆਪਣੇ ਨੂੰ ਚਾਰ ਚਾਰ ਦਾ ਖੜ ਜਾਣਗੇ, ਤੁਸੀਂ ਲਿਆ ਦੇ, ਮੈਂ ਕਹਿ ਦੀ ਪ੍ਰਿੰਸੀਪਲ ਨੂੰ।
ਚੱਲ ਖੜਦੇ ਨਹੀਂ ਬੇਬੇ ਹੋ। ਚੱਲ ਕੋਈ ਨਾ, ਦੇਖਦਾ ਫਿਰ ਮੈਂ ਕਰਦਾ ਹੱਲ।
ਹਾਂ, ਦੇਖਣਾ ਕੀ ਹੈ, ਖੜਾ ਦੇ। ਹੋਰ ਹੁਣ ਹੈ ਹੀ ਨਹੀਂ ਪੁੱਤ ਪੈਸੇ।
ਠੀਕ ਆ।
ਬੇਬੇ ਵੀ ਜਵਾਬ ਦੇਗੀ, ਤੋੜ ਲੱਗੀ ਪਈ ਆ, ਕੀ ਕਰੀਏ, ਔਖਾ ਹੋ ਰਿਹਾ। ਕਰਨਾ ਪਊ ਹੱਲ ਕੋਈ ਹੁਣ ਤਾਂ ਆਪ। ਚੱਲ ਦੇਖਦੇ ਆਂ, ਕਰਦੇ ਆਂ ਹੱਲ ਕੋਈ ਅੱਜ ਦਾ ਫਿਰ ਤਾਂ ਸਰਨਾ ਨੀ ਹੈਗਾ। ਨੀਂਦ ਦੀਂਦਾ ਤਾਂ ਕੋਈ ਹੈ ਨਹੀਂਗਾ ਯਾਰ। ਚੱਲ ਕਰਦੇ ਆਂ ਹੱਲ ਕੋਈ, ਭਾਲਦੇ ਆਂ ਕੁਛ ਤਾਂ, ਕੁਛ ਤਾਂ ਵੇਚਾਂਗੇ। ਭਾਰੀ ਵਾਲਾ ਇਹਦਾ ਚੱਕਿਆ ਨਹੀਂ ਜਾਂਦਾ। ਆ ਬਣ ਗਿਆ ਅੱਜ ਦਾ ਕੰਮ ਤਾਂ ਬਣ ਗਿਆ। ਅੱਜ ਤਾਂ ਫਿਰ ਇਹਦੇ ਨਾਲ ਹੀ ਟੰਗਾ ਲਾਹਾਂਗੇ। ਚੱਲ ਫਿਰ ਦੇਖੀ ਜਾਊਗੀ।